ਕਾਂਗਰਸ ਪਾਰਟੀ ਜਿੰਦਾਬਾਦ, ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ, ਸ਼੍ਰੀਮਤੀ ਸੋਨੀਆ ਗਾਂਧੀ।
ਦਰਸ਼ਕ ਦੇਖ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਵੀ ਪੰਜਾਬ ਇੰਡੀਆ ਦੇ ਗ੍ਰਹਿ ਮੰਤਰੀ ਵੱਲੋਂ ਪਿਛਲੇ ਦਿਨੀ ਡਾਕਟਰ ਅੰਬੇਦਕਰ ਦੇ ਸੰਬੰਧ ਜੋ ਭਾਸ਼ਾ ਵਰਤੀ ਗਈ, ਉਹਦੇ ਸੰਬੰਧ ਵਿੱਚ ਕਾਂਗਰਸ ਪਾਰਟੀ ਵੱਲੋਂ ਅੱਜ ਸਰਦਾਰ ਦਰਸ਼ਨ ਸਿੰਘ ਬਰਾੜ ਦੀ ਅਗਵਾਈ ਵਿੱਚ ਰੋਸ ਮਾਰਚ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਸਾਰਿਆਂ ਕੋਲੇ ਜਿਹੜੀਆਂ ਸੰਵਿਧਾਨ ਦਾ ਅਪਮਾਨ ਕਰਨ ਵਾਲੇ ਮਾਫੀ ਮੰਗੋ, ਮਾਫੀ ਮੰਗਣ ਦੀ ਗੱਲਬਾਤ ਕੀਤੀ ਜਾ ਰਹੀ ਹੈਗੀ ਆ। ਵੱਡੀ ਗਿਣਤੀ ਵਿੱਚ ਜਿਹੜੇ ਸਰਦਾਰ ਦਰਸ਼ਨ ਸਿੰਘ ਬਰਾੜ ਵੱਲੋਂ ਲਗਾਤਾਰ ਆ ਜਿਹੜਾ ਰੋਸ ਮਾਰਚ ਕੀਤਾ ਜਾਊਗਾ ਤੇ ਸਰਦਾਰ ਦਰਸ਼ਨ ਸਿੰਘ ਬਰਾੜ ਖੁਦ ਰਕਸ਼ੇ ਤੇ ਬੈਠ ਕੇ ਜਿਹੜੀ ਉਹ ਅਗਵਾਈ ਕਰ ਰਹੇ ਹੈਗੇ ਆ, ਰੋਸ ਮਾਰਚ ਕਰ ਰਹੇ ਹੈਗੇ ਆ। ਇਹ ਸ਼ਹਿਰ ਦਾ ਅੱਜ ਰੋਸ ਮਾਰਚ ਇਹਨਾਂ ਵੱਲੋਂ ਕੀਤਾ ਜਾਣਾ ਹੈਗਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਸ ਟਾਈਮ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਹੈਗੇ ਕਾਂਗਰਸ ਦੇ, ਕਾਂਗਰਸ ਦੇ ਸਰਦਾਰ ਦਰਸ਼ਨ ਸਿੰਘ ਬਰਾੜ ਦਾ ਜਿਹੜਾ ਧੜਾ ਅੱਜ ਇੱਥੇ ਪਹੁੰਚਿਆ ਹੈਗਾ। ਤੁਹਾਨੂੰ ਪਤਾ ਹੋਊਗਾ ਵੀ ਬਾਘਾਪੁਰਾਣਾ ਦੇ ਵਿੱਚ ਇਸ ਟਾਈਮ ਚਾਰ ਧੜੇ ਜਿਹੜੇ ਹੈਗੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਦੇ ਇੱਕ ਦਰਸ਼ਨ ਸਿੰਘ ਬਰਾੜ ਦਾ ਧੜਾ, ਦੂਜਾ ਸਰਦਾਰ ਭੋਲਾ ਸਿੰਘ ਬਰਾੜ ਦਾ ਧੜਾ ਤੇ ਤੀਜਾ ਜਗਸੀਰ ਕਾਲੇ ਕਿਸੇ ਬਾਬੇ ਦਾ ਧੜਾ ਤੇ ਚੌਥਾ ਧੜਾ ਹੈਗਾ ਜਿਹੜਾ ਜਿਹਦਾ ਜਿਹਦੇ ਜਿਹਦਾ ਕਿਸੇ ਨਾਲ ਵੀ ਹੈ ਨਹੀਂ ਕਿ ਉਹ ਧੜਾ ਜਿਹੜੇ ਹਮੇਸ਼ਾ ਜਿਹੜੇ ਵੋਟ ਦਾ ਆਪਦੇ ਹਿਸਾਬ ਨਾਲ ਪਾਉਂਦੇ ਤੇ ਪਾਉਂਦੇ ਕਾਂਗਰਸ ਨੂੰ ਆ। ਜਿਹਦੀਆਂ ਤਸਵੀਰਾਂ ਇਸ ਟਾਈਮ ਤੁਸੀਂ ਲਾਈਵ ਦੇਖ ਰਹੇ ਹੋ, ਜਿੱਥੇ ਇਸ ਟਾਈਮ ਸਰਦਾਰ ਦਰਸ਼ਨ ਸਿੰਘ ਬਰਾੜ ਵੱਲੋਂ ਰਕਸ਼ੇ ਤੇ ਬੈਠ ਕੇ ਆਪ ਖੁਦ ਅਗਵਾਈ ਕੀਤੀ ਜਾ ਰਹੀ ਹੈਗੀ ਆ ਤੇ ਇਹਦਾ ਰੋਸ ਮਾਰਚ ਹੈ ਸ਼ਹਿਰ ਵਿੱਚ ਦੀ ਕੱਢਿਆ ਜਾ ਰਿਹਾ। ਸਾਡੇ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈਗੇ ਆ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਦੇ ਖਿਲਾਫ ਜਿਹੜਾ ਇਹ ਲੋਕਾਂ ਦਾ ਰੋਸ ਮਾਰਚ ਹੈ, ਜਿਹਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੇ ਤੁਹਾਨੂੰ ਇਕੱਠ ਹੈ ਜਿਹੜਾ ਉਹ ਵੀ ਵਿਖਾਵਾਂਗੇ, ਇਕੱਠ ਵਿਖਾਵਾਂਗੇ ਇਹਦਾ ਸਾਰਾ ਵੀ ਜੋ ਅੱਜ ਦਾ ਰੋਸ ਮਾਰਚ ਹੈ ਜਿਹੜਾ ਅੱਜ ਮਤਲਬ ਸ਼ਹਿਰ ਵਿੱਚ ਦੀ ਕੱਢਿਆ ਜਾ ਰਿਹਾ ਲਗਾਤਾਰ। ਤੇ ਦਿਖਾਉਣੇ ਤੁਹਾਨੂੰ ਤਸਵੀਰਾਂ ਜਿਹੜੀਆਂ ਇਸ ਟਾਈਮ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ, ਜੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਂਗਰਸ ਦੇ ਵਰਕਰ ਹੈਗੇ, ਸਰਦਾਰ ਦਰਸ਼ਨ ਸਿੰਘ ਬਰਾੜ ਦਾ ਧੜਾ ਇਸ ਟਾਈਮ ਉਹਨਾਂ ਦੇ ਬੇਟੇ ਗੁਰਜੰਟ ਸਿੰਘ ਬਰਾੜ ਵੀ ਇੱਥੇ ਖੜੇ ਹੋਏ ਆ ਤੇ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਉਹਨਾਂ ਦੇ ਆ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਰੋਸ ਮਾਰਚ ਜਿਹੜਾ ਕੱਢਣ ਵਾਸਤੇ ਨਾਲ ਕੁਝ ਬੀਬੀਆਂ ਹੈਗੀਆਂ, ਕੁਝ ਲੋਕ ਹੈਗੇ ਆ ਜਿਹੜੇ ਲਗਾਤਾਰ ਇਸ ਟਾਈਮ ਤੇ ਆ ਕਾਂਗਰਸ ਪਾਰਟੀ ਨਾਲ ਸੰਬੰਧਿਤ ਦਰਸ਼ਨ ਸਿੰਘ ਬਰਾੜ ਦੇ ਨਾਲ ਧੜੇ ਨਾਲ ਸੰਬੰਧਿਤ ਲੋਕ ਜਿਹੜੇ ਇਸ ਟਾਈਮ ਜਿਹੜੇ ਬਾਘਾਪੁਰਾਣਾ ਦੇ ਵਿੱਚ ਰੋਸ ਮਾਰਚ ਜਿਹੜਾ ਕੱਢ ਰਹੇ ਹੈਗੇ ਅਮਿਤ ਸ਼ਾਹ ਦੇ ਖਿਲਾਫ ਜਿਹੜਾ ਰੋਸ ਮਾਰਚ ਆ, ਤੁਸੀਂ ਆਹ ਤਸਵੀਰਾਂ ਵੇਖ ਲਓ। ਵੱਡੀ ਗਿਣਤੀ ਵਿੱਚ ਜਿਹੜੇ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਸਰਦਾਰ ਦਰਸ਼ਨ ਸਿੰਘ ਬਰਾੜ ਦੇ। ਮੈਂ ਪਹਿਲਾਂ ਵੀ ਦੱਸਿਆ ਸੀ ਬਾਘਾਪੁਰਾਣਾ ਦੇ ਵਿੱਚ ਤਿੰਨ ਧੜੇ ਹੈਗੇ ਆ ਵਿਸ਼ੇਸ਼ ਤੇ ਚੌਥਾ ਧੜਾ ਵੀ ਇੱਕ ਕਾਂਗਰਸ ਦਾ ਹੈਗਾ, ਜਿਹੜੇ ਹਮੇਸ਼ਾ ਕਾਂਗਰਸ ਨੂੰ ਵੋਟ ਪਾਉਂਦੇ ਹੈਗੇ ਆ, ਉਹ ਕਿਸੇ ਬੰਦੇ ਨਾਲ ਨਹੀਂ ਜੁੜੇ। ਪਰ ਇੱਥੇ ਸਰਦਾਰ ਦਰਸ਼ਨ ਸਿੰਘ ਬਰਾੜ ਦਾ ਜਿਹੜਾ ਧੜਾ ਇਸ ਟਾਈਮ ਵੱਡੀ ਗਿਣਤੀ ਵਿੱਚ ਜਿਹੜੇ ਆਪਦੇ ਸਮਰਥਕਾਂ ਨੂੰ ਲੈ ਕੇ ਸ਼ਹਿਰ ਦਾ ਰੋਸ ਮਾਰਚ ਕਰਨ ਜਾ ਰਹੇ ਆ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ ਹੈਗੀਆਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਫੋਲੋ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਬਈ ਓਏ ਬਸ ਓਏ ਚਲੋ।
ਕਾਂਗਰਸ ਪਾਰਟੀ ਜਿੰਦਾਬਾਦ।
ਤੁਸੀਂ ਅੱਜ ਜਿਹੜਾ ਵੱਡਾ ਇਕੱਠ ਲੈ ਕੇ ਰੋਸ ਮਾਰਚ ਕਰ ਰਹੇ ਹੋ ਅਮਿਤ ਸ਼ਾਹ ਦੇ ਖਿਲਾਫ, ਗਾਂਹ ਕੀ ਕਹੋਗੇ?
ਮ- ਮੈਂ ਇਹ ਗੱਲ ਕਹੂੰਗਾ ਕਿ ਸਾਨੂੰ ਹੁਕਮ ਹੋਇਆ ਸੀਗਾ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਕਿ ਤੁਸੀਂ ਅੱਜ ਦੇ ਦਿਨ ਰੋਸ ਮਾਰਚ ਕੱਢਣਾ ਹੈ ਅਮਿਤ ਸ਼ਾਹ ਦੇ ਖਿਲਾਫ, ਕਿਉਂਕਿ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਦੇ ਖਿਲਾਫ ਔਰ ਜੋ ਸਾਡੇ ਸੰਵਿਧਾਨ ਬਣਾਇਆ ਸੀ ਆਪਣੇ ਡਾਕਟਰ ਅੰਬੇਦਕਰ ਨੇ, ਉਹਦੇ ਖਿਲਾਫ ਟਿੱਪਣੀ ਕੀਤੀ ਹੈ। ਸੰਵਿਧਾਨ ਗਰੀਬਾਂ ਦੀ ਖਾਤਰ ਬਣਿਆ ਸੀ, ਗਰੀਬਾਂ ਦੇ ਵਿੱਚ ਮਸਲੇ ਸੀ ਉਹ ਸੰਵਿਧਾਨ ਦੇ ਵਿੱਚ, ਇਸ ਕਰਕੇ ਉਹਨਾਂ ਨੇ ਗਰੀਬਾਂ ਦੇ ਗਲ ਘੁੱਟਣ ਦੀ ਖਾਤਰ ਉਹਨੇ ਸੰਵਿਧਾਨ ਦੇ ਉਲਟ ਬੋਲਿਆ। ਅਸੀਂ ਇਹ ਮੰਗ ਕਰਦੇ ਹਾਂ ਕਾਂਗਰਸ ਪਾਰਟੀ ਵਾਲੇ ਕਿ ਇਹਨੂੰ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਦੇ ਕੇ ਸਰਕਾਰ ਵਿੱਚੋਂ ਬਾਹਰ ਹੋਣਾ ਚਾਹੀਦਾ, ਇਹ ਅਸੀਂ ਮੰਗ ਕਰਦੇ ਹਾਂ ਸਰਕਾਰ।
ਬਰਾੜ ਸਾਹਿਬ, ਜਿਵੇਂ ਬਾਘੇ ਦੀ ਸਿਆਸਤ ਨੂੰ ਲੈ ਕੇ ਅੱਗੇ ਜਿਹੜੀਆਂ ਹੋਰ ਚੋਣਾਂ ਵੀ ਆ ਰਹੀਆਂ, ਤੁਹਾਡੀ ਕੀ ਤਿਆਰੀ ਹੈ?
ਹੁਣ ਮੈਂ ਵੇਖੋ ਬਈ, ਅੱਗੇ ਮੈਂ ਬਿਮਾਰ ਪਿਆ ਸੀ, ਹੁਣ ਮੈਂ ਠੀਕ ਹੋ ਗਿਆ, ਮੈਂ ਆ ਗਿਆ ਬਾਜ਼ਾਰ ਦੇ ਵਿੱਚ ਤੁਹਾਡੇ ਕੋਲੇ। ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਵਿੱਚ ਚੋਣਾਂ, ਕੋਈ ਚੋਣ ਆਵੇ ਚੋਣ ਲੜਾਂਗੇ। ਜਿਵੇਂ ਸਾਡੇ ਨਾਲ ਸਾਡੀ ਪਾਰਟੀ ਨਾਲ ਅਕਾਲੀਆਂ ਨਾਲ ਅੱਗੇ ਕੀਤਾ ਇਹਨਾਂ ਨੇ ਆਪਣੇ ਆਪ ਵਾਲਿਆਂ ਨੇ ਕਿ ਸਾਡੇ ਬੰਦਿਆਂ ਨੂੰ ਤੋਂ ਉਠਾ ਦਿੱਤਾ, ਕਾਗਜ਼ ਭੰਨ ਦਿੱਤੇ। ਐਸਾ ਨਹੀਂ ਹੋਣ ਦਊਂਗਾ ਵੀ ਮੈਂ ਕਾਗਜ਼ ਭਰਨੇ ਹੋ ਤੇ ਆਪ ਆਸਮ ਉਠਾ ਦੇਣ ਮੈਨੂੰ। ਮੈਂ ਕਾਗਜ਼ ਭਰੂੰਗਾ ਬਲਾਕ ਸੰਮਤੀ ਵਿੱਚ ਵੀ, ਕਾਗਜ਼ ਭਰੂ ਜ਼ਿਲ੍ਹਾ ਪ੍ਰੀਸ਼ਦ ਵਿੱਚ ਵੀ, ਜਿਹਦੇ ਜ਼ੋਰ ਆ ਕੇ ਦੇਖ ਲਵੇ, ਉੱਥੇ ਸਾਰੇ ਕਾਗਜ਼ ਭਰ ਕੇ ਵੋਟਾਂ ਪਵਾਵਾਂਗੇ, ਜਿੱਤਾਂਗੇ, ਸੰਮਤੀ ਤੇ ਵੀ ਕਬਜ਼ਾ ਕਰਾਂਗੇ, ਜ਼ਿਲ੍ਹਾ ਪ੍ਰੀਸ਼ਦ ਤੇ ਵੀ ਕਬਜ਼ਾ ਕਰਾਂਗੇ।
ਦਰਸ਼ਨ ਸਿੰਘ ਬਰਾੜ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜੇ ਅਮਿਤ ਸ਼ਾਹ ਨੇ ਪਿਛਲੇ ਦਿਨੀ ਡਾਕਟਰ ਅੰਬੇਦਕਰ ਦੇ ਸੰਬੰਧ 'ਚ ਜੋ ਟਿੱਪਣੀ ਕੀਤੀ ਸੀ, ਉਹਦੇ ਖਿਲਾਫ ਰੋਸ ਮਾਰਚ ਕੀਤਾ ਗਿਆ। ਤੁਸੀਂ ਵੱਡੀ ਗਿਣਤੀ ਵਿੱਚ ਜਿਹੜੇ ਕਾਂਗਰਸਾਂ ਦਾ ਵਰਕਰਾਂ ਦਾ ਇਕੱਠ ਵੀ ਦੇਖ ਰਹੇ ਹੋ, ਜਿਹੜਾ ਵੱਡਾ ਇਕੱਠ ਲੈ ਕੇ ਦਰਸ਼ਨ ਸਿੰਘ ਬਰਾੜ ਵੱਲੋਂ ਰੋਸ ਮਾਰਚ ਕੀਤਾ ਗਿਆ ਤੇ ਉਹਨਾਂ ਵੱਲੋਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਵੀ ਵੱਡਾ ਐਲਾਨ ਕਰ ਦਿੱਤਾ। ਉਹ ਕਹਿੰਦੇ ਵੀ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਜੋ ਮਰਜ਼ੀ ਹੋ ਜੇ, ਅਸੀਂ ਆਉਣ ਵਾਲੇ ਸਮੇਂ 'ਚ ਕਬਜ਼ਾ ਕਰਾਂਗੇ। ਇਹ ਸਮੇਂ ਦੀ ਗੱਲ ਰਹੂਗੀ ਕੀ ਬਣਦਾ ਹੈਗਾ। ਖਬਰ ਤੁਹਾਨੂੰ ਵਿਖਾ ਦੀ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।